ਹਾਂਜੀ ਬਾਬਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੀ ਹਾਲ ਚਾਲ ਨੇ ਸਾਰੇ ਭਰਾਵਾਂ ਦੇ? ਠੀਕ ਠਾਕ ਹੋ ਵੀਰੋ? ਬਾਬਿਓ, ਇੱਕ ਆਪਾਂ ਗੱਲ ਕਰਨੀ ਤੁਹਾਡੇ ਸਾਰੇ ਵੀਰਾਂ ਨਾਲ, ਜ਼ਰੂਰੀ ਗੱਲਬਾਤ। ਸੋ ਜਰੂਰ ਸ਼ੇਅਰ ਕਰਿਆ ਜੇ ਵੀਡੀਓ ਨੂੰ। ਯਾਰ, ਮੈਨੂੰ ਇੱਕ ਗੱਲ ਦੀ ਸਮਝ ਨਹੀਂ ਆਈ। ਚਲੋ ਪੰਜਾਬ ਵਿੱਚ ਬਹੁਤ ਵਧੀਆ ਜਿਹੜਾ ਨਸ਼ੇ ਮੁਕਤੀ ਦੇ ਉੱਤੇ ਕੰਮ ਚੱਲ ਰਿਹਾ, ਵੀ ਜਿਨ੍ਹਾਂ ਨੇ ਨਸ਼ਾ ਵੇਚ ਕੇ 2 ਨੰਬਰ 'ਚ ਕਮਾਈ ਇਕੱਠੀ ਕੀਤੀ, ਉਹਨਾਂ ਦੇ ਘਰਾਂ ਦੇ ਉੱਤੇ ਪੀਲਾ ਪੰਜਾ, ਜੇਸੀਬੀਆਂ ਨਾਲ ਉਹਨਾਂ ਦੇ ਘਰ ਢਾਏ ਜਾ ਰਹੇ ਆ। ਵਧੀਆ ਕੰਮ ਆ। ਪਰ ਇਹਨਾਂ ਨਾਲੋਂ ਪਹਿਲਾਂ ਉਹਨਾਂ ਕਰਪਟ ਲੀਡਰਾਂ ਦੇ, ਉਹਨਾਂ ਬਦਮਾਸ਼ਾਂ ਦੇ ਘਰ ਕਿਉਂ ਨਹੀਂ ਢਾਏ ਜਾ ਰਹੇ, ਜਿਨ੍ਹਾਂ ਦੀ ਸ਼ਹਿ ਤੇ ਇਹਨਾਂ ਨੇ ਕੰਮ ਕੀਤਾ ਜਾਂ ਉਹਨਾਂ ਨੇ ਲਾਇਆ? ਉਹਨਾਂ ਦੇ ਘਰ ਕਦੋਂ ਢਾਏ ਜਾਣਗੇ ਯਾਰ? ਵੀ ਜਿਨ੍ਹਾਂ ਦੀ ਸ਼ਹਿ ਦੇ ਉੱਤੇ ਵੀ ਇਹਨਾਂ ਬੰਦਿਆਂ ਨੇ ਪੰਜਾਬ ਦੇ ਵਿੱਚ ਨਸ਼ਾ ਸ਼ੁਰੂ ਕੀਤਾ, ਕੰਮ ਨਸ਼ੇ ਵੇਚਣ ਵਾਲਾ, ਉਹਨਾਂ ਦੇ ਘਰ ਕਦੋਂ ਢਾਏ ਜਾਣਗੇ? ਜਾਂ ਜਿਹੜੇ ਨਸ਼ਾ ਵੇਚਣ ਵਾਲੇ ਹੋਰ ਆ ਬੰਦੇ ਵੀ ਜਿਨ੍ਹਾਂ ਨੂੰ ਮਹੀਨਾ ਭਰਦੇ ਆ ਜਾਂ ਕਰਦੇ, ਉਹਨਾਂ ਦੇ ਘਰ ਕਦੋਂ ਢਾਏ ਜਾਣਗੇ? ਸਾਰਾ ਪਤਾ ਸਾਰਿਆਂ ਨੂੰ। ਠੀਕ ਆ, ਜਿਹੜਾ ਬੰਦਾ ਨਸ਼ਾ ਵੇਚਦਾ, ਤੁਹਾਨੂੰ ਪਤਾ ਵੀ ਉਹਨਾਂ ਘਰਾਂ ਦੇ ਉੱਤੇ ਘਰ ਢਾਏ ਜਾ ਰਹੇ ਆ, ਪੀਲਾ ਪੰਜਾ ਚੱਲਦਾ ਪਿਆ, ਇਹ ਬਹੁਤ ਕੁਝ ਹੋ ਰਿਹਾ, ਪਰ ਉਹਨਾਂ ਦੇ ਘਰ ਕਦੋਂ ਢਹਿਣਗੇ? ਉਹਨਾਂ ਲੀਡਰਾਂ ਦੇ ਘਰ ਕਦੋਂ ਢਹਿਣਗੇ ਜਿਨ੍ਹਾਂ ਦੀ ਸ਼ਹਿ ਤੇ ਇਹਨਾਂ ਨੇ ਕੰਮ ਕੀਤਾ ਹੈ, ਜਿਨ੍ਹਾਂ ਦੀਆਂ ਸਵਿਟਜ਼ਰਲੈਂਡ ਦੀਆਂ ਬੈਂਕਾਂ ਭਰੀਆਂ ਪਈਆਂ, ਜਿਨ੍ਹਾਂ ਨੇ ਉਹ ਦਿੱਲੀ ਤੱਕ ਜਿਨ੍ਹਾਂ ਨੇ ਜ਼ਮੀਨਾਂ ਬਣਾ ਲਈਆਂ, ਉਹਨਾਂ ਦੇ ਘਰਾਂ ਦੇ ਉੱਤੇ ਪੀਲਾ ਪੰਜਾ ਕਦੋਂ ਚੱਲੂਗਾ ਯਾਰ? ਸੋਚਣ ਵਾਲੀ ਗੱਲ ਆ। ਉਹਨਾਂ ਨੂੰ ਕੋਈ ਨਹੀਂ ਪੁੱਛਦਾ, ਕੋਈ ਉਹਨਾਂ ਨੂੰ ਜੇਲ੍ਹ ਨਹੀਂ ਹੁੰਦੀ, ਕੋਈ ਉਹ ਫੜੇ ਨਹੀਂ ਜਾਂਦੇ। ਵੱਡੇ ਮਗਰਮੱਛ ਤਾਂ ਉਵੇਂ ਦੀ ਉਵੇਂ ਖਾਲੀ ਰਹਿ ਜਾਂਦੇ ਆ। ਇਹ ਵੱਡੇ ਮਗਰਮੱਛਾਂ ਦੇ ਘਰਾਂ ਦੇ ਉੱਤੇ ਪੀਲਾ ਪੰਜਾ ਕਦੋਂ ਚੱਲੂਗਾ? ਇਹਨਾਂ ਬਾਰੇ ਸਾਡਾ ਕੀ ਖਿਆਲ ਆ ਵੀ ਇਹ ਘਰ ਢਾਏ ਜਾ ਰਹੇ ਇਹਨਾਂ ਦੇ ਨਾਂ ਨਾਲ, ਇਹਨਾਂ ਵੱਡੇ ਮਗਰਮੱਛਾਂ ਦੇ, ਇਹਨਾਂ ਲੀਡਰਾਂ ਦੇ, ਕਰਪਟ ਲੀਡਰਾਂ ਦੇ, ਜਿਨ੍ਹਾਂ ਦੇ ਦੁਆਰਾ ਇਹ ਨਸ਼ਾ ਵਿਕਾਇਆ ਜਾ ਰਿਹਾ, ਇਹਨਾਂ ਦਾ ਖਾਤਮਾ ਕਦੋਂ ਹੋਊ? ਘਰਾਂ ਤੇ ਪੀਲਾ ਪੰਜਾ ਚੱਲੂਗਾ? ਪਿੱਛੇ ਜਿਹੇ ਇੱਕ ਬਿਆਨ ਆਇਆ ਸੀ ਨਾ ਵੀ ਇਹ ਨਸ਼ਾ ਜਿਹੜਾ ਇਹ ਸਰਕਾਰੀ ਗੱਡੀਆਂ ਦੇ ਵੇਚੀ ਜਾਂਦਾ। ਸ਼ਾਇਦ ਨਵਜੋਤ ਸਿੱਧੂ ਦੀ ਘਰ ਵਾਲੀ ਨੇ ਕਹੀ ਸੀ ਇਹ ਗੱਲ। ਉਹਨਾਂ ਦਾ ਉਹ ਕਿਹੜੇ ਵੱਡੇ ਵੱਡੇ ਲੀਡਰ, ਵੱਡੇ ਵੱਡੇ ਮਗਰਮੱਛ ਆ, ਉਹਨਾਂ ਦੇ ਘਰਾਂ ਤੇ ਜੇਸੀਬੀਆਂ ਕਦੋਂ ਚੱਲਣਗੀਆਂ? ਨਹੀਂ ਚੱਲਣੀਆਂ। ਉਹ ਉੱਧਰ ਨਹੀਂ ਚੱਲਣੀਆਂ। ਹਾਂ, ਅੱਛਾ, ਨਸ਼ਾ ਖਤਮ ਹੋ ਰਿਹਾ, ਨਸ਼ਾ ਖਤਮ, ਕਿਵੇਂ ਨਸ਼ਾ ਖਤਮ ਹੋ ਰਿਹਾ? ਠੀਕ ਆ, ਜਿਹੜੇ ਬੰਦੇ ਛੋਟੇ ਬੰਦੇ ਆ, ਜਿਹੜੇ ਘਰਾਂ ਦੇ ਜਿਹੜੇ ਨਸ਼ਾ ਵੇਚਦੇ, ਬੜੀ ਮਾੜੀ ਗੱਲ ਆ, ਮੰਨਦੇ ਆ। ਪੀਲਾ ਪੰਜਾ ਚਲਾਇਆ, ਜੇਸੀਬੀਆਂ ਚਲਾਈਆਂ ਤੁਸੀਂ, ਵਧੀਆ ਕੀਤਾ। ਪਰ ਜਿਨ੍ਹਾਂ ਦੀ ਸ਼ਹਿ ਤੇ ਇਹਨਾਂ ਨੇ ਕੰਮ ਕੀਤਾ ਭਰਾਵੋ, ਵੱਡੇ ਲੀਡਰਾਂ ਦੇ, ਕਰਪਟਾਂ ਦੇ, ਉਹਨਾਂ ਨੂੰ ਤੁਸੀਂ ਕਦੋਂ ਫੜਨਾ, ਵੱਡੇ ਮਗਰਮੱਛਾਂ ਨੂੰ? ਭਗਵੰਤ ਮਾਨ ਨੂੰ ਬੇਨਤੀ ਆ, ਉਹਨਾਂ ਵੱਡੇ ਮਗਰਮੱਛਾਂ ਨੂੰ ਕਦੋਂ ਫੜਨਾ ਤੁਸੀਂ? ਉਹਨਾਂ ਕਰਪਟ ਲੀਡਰਾਂ ਨੂੰ ਕਦੋਂ ਫੜਨਾ ਤੁਸੀਂ? ਹਾਂਜੀ, ਬਚਨ ਸਿੰਘ ਜੀ, ਦਿਆਲਾ ਸਰਪੰਚ, ਕਰ ਦਿਓ ਸਾਰੇ ਭਰਾ ਸ਼ੇਅਰ ਵੀਡੀਓ ਨੂੰ। ਸਾਡਾ ਕਹਿਣ ਦਾ ਮਕਸਦ ਇਹ ਆ ਵੀ ਜੇ ਇਹਨਾਂ ਦੇ ਘਰ ਢਾਏ ਜਾ ਰਹੇ ਆ, ਤੁਸੀਂ ਆਂਹਦੇ ਵੀ ਨਸ਼ਾ ਵੇਚਦੇ ਨਾਲ 2 ਨੰਬਰ ਦੇ ਕਮਾਈਆਂ ਦੇ ਵਿੱਚ ਕੋਠੀਆਂ ਪਾਈਆਂ, ਆਹ ਕੀਤਾ, ਤੇ ਪਰ ਜਿਹੜੇ ਵੱਡੇ ਲੀਡਰ ਜਿਨ੍ਹਾਂ ਦੀ ਸ਼ਹਿ ਤੇ ਇਹਨਾਂ ਨੇ ਨਸ਼ਾ ਵੇਚਿਆ ਪੰਜਾਬ ਦੇ ਵਿੱਚ, ਹੈਂ, ਜਿਹੜਾ ਮਹੀਨਾ ਲੈਂਦੇ ਆ, ਉਹਨਾਂ ਦੇ ਘਰਾਂ ਦੇ ਉੱਤੇ ਪੀਲਾ ਪੰਜਾ ਜਾਂ ਜੇਸੀਬੀਆਂ ਕਦੋਂ ਚੱਲਣਗੀਆਂ? ਉਹਨਾਂ ਦੇ ਘਰ ਕਦੋਂ ਢਾਏ ਜਾਣਗੇ? ਉਹਨਾਂ ਦੀ 2 ਨੰਬਰ ਦੀ ਕਮਾਈ ਕਦੋਂ ਜ਼ਬਤ ਹੋਊਗੀ? ਨਹੀਂ ਹੋਣੀ, ਨਹੀਂ ਹੋਣੀ ਉਹਨਾਂ ਦੀ। ਬਿਲਕੁਲ ਦਿਆਲੇ ਸਰਪੰਚ, ਗੱਲ ਤਾਂ ਹੀ ਮੈਂ ਕਰਦਾ ਨਾ ਵੀ ਜਿਹੜੇ ਐਮਐਲਏ ਦੀ ਸ਼ਹਿ ਤੇ ਨਸ਼ਾ ਵਿਕਦਾ, ਉਹਨਾਂ ਦੇ ਪੀਲਾ ਪੰਜਾ, ਉਹ ਐਮਐਲਏ ਦੀ ਜਾਂ ਕੋਈ ਐਮਪੀ ਹੋ ਗਿਆ ਜਾਂ ਕੋਈ ਵੱਡਾ ਲੀਡਰ ਬਦਮਾਸ਼ ਹੋ ਗਿਆ ਵੀ ਵੱਡੇ ਵੱਡੇ, ਵੀ ਉਹਨਾਂ ਦੇ ਘਰਾਂ ਤੇ ਰੇਡ ਕਦੋਂ ਮਾਰੀ ਜਾਊਗੀ, ਉਹਨਾਂ ਦੇ ਘਰ ਕਦੋਂ ਢਾਏ ਜਾਣਗੇ, ਉਹਨਾਂ ਦੇ ਪੀਲਾ ਪੰਜਾ ਕਦੋਂ ਚੱਲੂਗਾ ਯਾਰ? ਗੱਲ ਆ ਅਸਲ 'ਚ ਜਿਨ੍ਹਾਂ ਨੇ ਇਹਨਾਂ ਦੇ ਕੰਮ ਦੇ ਵਿੱਚ ਜਿਹੜੇ ਨੌਜਵਾਨ ਧੱਕੇ ਆ, ਜਿਹੜੇ ਇਸ ਕੰਮ ਵਿੱਚ ਲੱਗੇ ਆ, ਨਸ਼ਾ ਵੇਚਣ ਤੇ ਲਾਏ ਆ, ਜਿਹੜੇ ਵੱਡੇ ਮਗਰਮੱਛ ਫੜੇ ਗਏ ਤੇ ਇਹ ਕੰਮ ਆਪ ਹੀ ਬੰਦ ਹੋ ਜਾਣਾ। ਉਹ ਵੱਡੇ ਮਗਰਮੱਛ ਤਾਂ ਅੱਜ ਵੀ ਬੰਦ ਆ ਵੀ ਛੋਟਿਆਂ ਦੇ ਘਰ ਢਾਹ ਤੇ ਵੀ ਅਸੀਂ ਇਹਨਾਂ ਦੀ ਜ਼ਮੀਨ ਹੜੱਪ ਲਈ, ਇਹਨਾਂ ਦਾ ਘਰ ਢਾਹ ਲਿਆ, 2 ਨੰਬਰ 'ਚ ਬਣਿਆ, ਉਹ ਕਰ ਲਿਆ। ਜਿਹੜੇ ਵੱਡੇ ਮਗਰਮੱਛ ਰਹਿ ਗਏ ਆ, ਉਹਨਾਂ ਦਾ ਕੀ ਬਣੂ? ਉਹਨਾਂ ਦੇ ਘਰ ਕਦੋਂ ਢਹਿਣਗੇ? ਨਹੀਂ ਢਹਿਣੇ ਕਦੇ ਵੀ। ਉਹਨਾਂ ਦੇ ਘਰ ਬਿਲਕੁਲ ਨਹੀਂ ਢਹਿਣੇ, ਕਿਸੇ ਨੂੰ ਨਹੀਂ ਉਹਨਾਂ ਨੇ ਪੁੱਛਣਾ, ਕਿਸੇ ਦੀ ਜੁਰਤ ਨਹੀਂ ਪੈਣੀ ਉੱਧਰ ਜਾਣ ਦੀ। ਉਹਨਾਂ ਨਾਲ ਕਿਸੇ ਨੇ ਮੂੰਹ ਨਹੀਂ ਕਰਨਾ ਜੀ, ਸੱਚੀ ਗੱਲ ਆ, ਉਹਨਾਂ ਨਾਲ ਕਿਸੇ ਨੇ ਮੂੰਹ ਨਹੀਂ ਕਰਨਾ ਕਿ ਕੋਈ ਜਾ ਵੀ ਚਲੇ ਤਾਂ ਉੱਧਰ ਵੀ ਅਸੀਂ ਕਿਸੇ ਐਮਐਲਏ ਐਮਪੀ ਦਾ ਘਰ ਢਾਹਿਆ ਵੀ ਜਿਨ੍ਹਾਂ ਦੀ ਸ਼ਹਿ ਤੇ ਕੰਮ ਹੋਇਆ, ਉੱਧਰ ਨਹੀਂ ਕਿਸੇ ਦਾ ਹੋਣਾ। ਠੀਕ ਆ, ਅੱਜ ਨਿੱਕੇ ਨਿੱਕੇ ਕੰਮਾਂ ਤੇ ਤੁਸੀਂ ਲੱਗੇ ਹੋਏ ਹੋ ਵੀ ਨਸ਼ਾ ਵੇਚਣ, ਪਰ ਉਹਨਾਂ ਦਾ ਕੰਮ ਕਦੋਂ ਬਣੂਗਾ? ਹੋਰ ਬਾਬਾ ਜੀ?
ਚੜ੍ਹਦੀਆਂ ਕਲਾ ਸਿੰਘ ਸਾਹਿਬ ਜੀ।
ਵਾ ਖਾਲਸਾ ਫਤਿਹ। ਬਹਿ ਜਾਓ।
ਵਾਹਿਗੁਰੂ ਜੀ ਕਾ ਖਾਲਸਾ ਫਤਿਹ।
ਬਹਿ ਜਾ।
ਐਵੇਂ ਲਾਈਵ ਹੋਇਆ ਖੜਾ।
ਹਾਂ, ਹਰਮਨ ਸਿੰਘ ਔਜਲਾ। ਹਾਂਜੀ ਹਾਂਜੀ, ਹਰਮਨ ਸਿੰਘ ਜੀ, ਆਹ ਗੱਲ ਕਰਦੇ ਪਏ ਵੀ ਚਲੋ ਛੋਟੇ ਬੰਦੇ ਤੁਸੀਂ ਜਿਹੜੇ ਨਸ਼ੇ ਵੇਚਦੇ, ਠੀਕ ਆ, ਉਹਨਾਂ ਦੇ ਘਰ ਢਾਹ ਲਏ ਤੁਸੀਂ, ਪੀਲੇ ਪੰਜੇ ਚਲਾ ਤੇ ਤੁਸੀਂ, ਜੇਸੀਬੀਆਂ ਚਲਾਤੀਆਂ, ਪਰ ਜਿਨ੍ਹਾਂ ਦੀ ਸ਼ਹਿ ਦੇ ਉੱਤੇ ਨਸ਼ਾ ਵਿਕਦਾ ਰਿਹਾ, ਉਹ ਪਤਾ ਸਾਰਿਆਂ ਨੂੰ ਐਮਐਲਏ ਕਿਹੜੇ ਆ, ਉਹ ਵੱਡੇ ਲੀਡਰ ਕਿਹੜੇ, ਬਦਮਾਸ਼ ਕਿਹੜੇ, ਗੈਂਗਸਟਰ ਕਿਹੜੇ ਆ, ਜਿਨ੍ਹਾਂ ਨੇ ਕਰੋੜਾਂ ਦੀਆਂ ਕੋਠੀਆਂ ਬਣਾ ਲਈਆਂ, ਜਿਨ੍ਹਾਂ ਨੇ ਦਿੱਲੀ ਤੱਕ ਜ਼ਮੀਨਾਂ ਬਣਾ ਲਈਆਂ, ਜਿਨ੍ਹਾਂ ਨੇ ਸਵਿਟਜ਼ਰਲੈਂਡ ਦੀਆਂ ਬੈਂਕਾਂ ਭਰੀਆਂ ਪਈਆਂ ਜਿਨ੍ਹਾਂ ਦੀਆਂ, ਉਹਨਾਂ ਦੇ ਘਰਾਂ ਦੇ ਉੱਤੇ ਪੀਲਾ ਪੰਜਾ ਕਦੋਂ ਚੱਲੂਗਾ, ਪੀਲਾ ਪੰਜਾ ਬਾਹਰ ਕਦੋਂ ਆਊਗਾ? ਅਸਲ ਦੇ ਵਿੱਚ ਗੱਲ ਸਾਡੀ ਆ। ਹੋਰ ਬਾਬਾ ਜੀ ਦੱਸੋ, ਤੁਸੀਂ ਬੈਠੋ।
ਚੜ੍ਹਦੀਆਂ ਕਲਾਂ, ਬੈਠੇ।
ਅੱਜ ਕਿੱਧਰੋਂ?
ਮੈਂ ਤੇਰੇ ਵੱਲ ਹੀ ਆਇਆ ਸੀ।
ਛੱਡੋ ਹੁਕਮ।
ਤੇ ਹੁਕਮ ਨਹੀਂ, ਬੇਨਤੀ ਏ, ਅਨੰਦਪੁਰ ਸਾਹਿਬ ਨੂੰ ਕੋਈ ਹੈਗਾ ਪ੍ਰੋਗਰਾਮ ਤੇਰਾ ਚੱਲਣ ਦਾ ਕਿ ਨਹੀਂ?
ਅਜੇ ਤਾਂ ਕੋਈ ਨਹੀਂ। ਕਿਵੇਂ, ਜਾਣਾ ਸੀ?
ਜਾਣਾ ਸੀ ਕਿ ਰੀਝ ਪੂਰੀ ਹੈ ਯਾਰ।
ਕੱਲਾ ਹੀ ਹੈ ਕਿ ਹੋਰ ਵੀ ਕੋਈ ਨਾਲ?
ਬੱਚੇ ਵੀ ਲੈ ਚੱਲਾਂਗੇ ਜੇ ਉਹੋ ਜਿਹਾ ਪ੍ਰੋਗਰਾਮ ਹੋਇਆ ਤਾਂ।
ਚਲੋ ਆਪਾਂ, ਮੇਰਾ ਨੰਬਰ ਤੇਰੇ ਕੋਲ ਹੈਗਾ?
ਨੰਬਰ ਤੇਰਾ ਹੈਗਾ, ਉਹ ਮੇਰਾ ਫੋਨ ਡਿੱਗ ਪਿਆ।
ਉਹ ਕੋਈ ਵੀ ਨਾ ਫੋਨ?
ਹੁਣ ਮੇਰੇ ਕੋਲ ਕੋਈ ਵੀ ਨਹੀਂ ਫੋਨ, ਮੈਂ ਤਾਂ ਹੀ, ਨਹੀਂ ਤਾਂ ਮੈਂ ਤੈਨੂੰ ਘਰੋਂ ਹੀ ਫੋਨ ਲਾ ਦੇਣਾ ਸੀ।
ਚਲੋ ਆਪਾਂ ਬਣਾ ਲੈਂਦੇ ਵਿਚਾਰ ਕਿ ਟਰੈਕਟਰ ਟਰਾਲਾ ਲੈ ਚੱਲੀਏ।
ਵੇਖ ਲੈ, ਮੈਂ ਤਾਂ ਕਹਿੰਦਾ ਟਰੈਕਟਰ ਟਰਾਲਾ ਲੈ ਚੱਲ, ਨਾਲ ਬੱਚੇ ਬੁੱਚੇ ਵਧੀਆ ਬਹਾ ਕੇ ਲੈ ਚੱਲਾਂਗੇ।
ਚੱਲ ਆਪਾਂ ਵੇਖ ਲਾਂਗੇ, ਵੇਖ ਲਾਂਗੇ। ਮੇਰੇ ਕੋਲੇ ਨੰਬਰ ਹੈਗਾ ਤੁਹਾਡਾ?
ਨੰਬਰ ਮੇਰਾ ਚੱਲਣਾ ਨਹੀਂ, ਬੰਦ ਏ ਨੰਬਰ।
ਮੈਂ ਘਰੇ ਆ ਜਾਊਂਗਾ।
ਘਰੇ, ਹਾਂ, ਘਰੇ ਆ।
ਘਰੇ ਆ ਜਾਊਂਗਾ ਤੇਰੇ ਕੋਲੇ, ਉੱਥੇ ਆਪਾਂ ਗੱਲ ਕਰ ਲਾਂਗੇ, ਕੋਈ ਚੱਕਰ ਨਹੀਂ। ਤੂੰ ਮੈਨੂੰ ਉੱਥੋਂ ਵੇਖਿਆ ਬੈਠੇ ਨੂੰ?
ਉੱਥੋਂ ਮੈਂ ਉਹ ਆਇਆ ਸਿੰਘਾਂ ਨਾਲ ਉੱਥੋਂ।
ਕਿਹੜਾ ਸਿੰਘਾਂ ਨਾਲ?
ਤੇਰੇ ਬੇਲੀ।
ਅੱਛਾ, ਦੂਜੇ ਉਹਨਾਂ ਨਾਲ।
ਤੇ ਉਹ ਫਿਰ ਘਰੇ, ਮੈਨੂੰ ਘਰੇ ਲਾਹ ਤਾ ਉਹਨਾਂ ਨੇ। ਮੈਂ ਘਰੋਂ ਆਵਾਜ਼ ਮਾਰੀ ਆਪਣੇ।
ਤੁਰ ਕੇ ਆਇਆ ਤੂੰ?
ਆਇਆ ਉੱਥੋਂ ਲਗਾ ਆਂਦਾ ਸੀ, ਮੈਂ ਕਿਹਾ ਚੱਲ ਧੁੱਪ ਹੈਗੀ, ਹੌਲੀ ਹੌਲੀ ਲੈ ਕੇ ਚੱਲਦੇ ਆਂ।
ਅੱਛਾ।
ਉਦੋਂ ਆਇਆ ਤਾਂ ਉਹ ਪਿੰਡੋਂ ਆਪਣੇ ਇਹ ਆਂਦੇ ਪਏ ਸੀ ਸਿੰਘ।
ਠੀਕ ਹੈ।
ਕਹਿੰਦੇ ਸਿੰਘ ਆ ਚੱਲੀਏ ਨਾਲ, ਫਿਰ ਬੈਠਾ ਆਇਆ।
ਅੱਛਾ, ਕੋਈ ਗੱਲ ਨਹੀਂ, ਤੂੰ ਦੱਸ ਦੇ ਮੈਨੂੰ ਤੇ ਬਣਾ ਲਾਂਗੇ ਵਿਚਾਰ ਆਪਾਂ।
ਹਾਂ।
ਬਣਾ ਲਾਂਗੇ ਵਿਚਾਰ।
ਹੋਰ ਕੀ ਹੈ ਯਾਰ, ਕੱਢੀਏ ਗੇੜਾ।
ਬਣਾ ਲਾਂਗੇ ਵਿਚਾਰ ਆਪਾਂ, ਕਿਵੇਂ ਬਣਦੀ ਹੈ ਜਾਣ ਦੀ।